ਜੋ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਰਾਜਾ ਨਾਗਰਮਲ ਦੇ ਦਰਬਾਰ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਨੇ ਗੁਰੂ ਸਾਹਿਬ ਦੇ ਉੱਤੇ ਤਿੰਨ ਐਕਟ ਲਾਏ। ਕਿਹੜੇ? ਇੱਕ ਤੇ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਹੈ, ਦੂਸਰਾ ਇਹ ਠਾਕਰ ਪੂਜਾ ਕਰਦਾ ਹੈ, ਤੀਸਰਾ ਇਹ ਜਨੇਊ ਪਹਿਨਦਾ ਹੈ। ਰਾਜਾ ਨਾਗਰਮਲ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣੇ ਦਰਬਾਰ ਦੇ ਵਿੱਚ ਸੱਦਿਆ। ਉਹ ਪੰਡਤਾਂ ਦੇ ਵੱਲੋਂ ਕੀਤੇ ਹੋਏ ਕੇਸਾਂ ਬਾਰੇ, ਕੀਤੇ ਹੋਏ ਉਸ ਦਾਇਰਾ ਬਾਰੇ ਜਾਣਕਾਰੀ ਦਿੱਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਜੀ, ਜੇ ਇਹ ਕਹਿੰਦੇ ਆ ਗੰਗਾ, ਗੰਗਾ ਤੇ ਸਾਰਿਆਂ ਵਾਸਤੇ ਉੱਤਮ ਹੈ ਕਿ ਕਿ ਨਹਾਉਣ ਦੇ ਨਾਲ ਮੁਕਤੀ ਨਹੀਂ ਮਿਲਦੀ। ਬਾਣੀ ਦੇ ਵਿੱਚ ਫਰਮਾਨ ਹੈ, ਜੇ ਜਲ ਦੇ ਵਿੱਚ ਨਹਾਉਣ ਦੇ ਨਾਲ ਮੁਕਤੀ ਮਿਲਦੀ ਹੋਵੇ, ਮੇਰੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਲ ਕੇ ਮਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਉਹ ਨਰ, ਫਿਰ ਫਿਰ ਜੂਨੀ ਆਵੇ। ਕਹਿੰਦੇ ਜੇ ਇਸ਼ਨਾਨ ਕਰਨ ਦੇ ਨਾਲ ਮੁਕਤੀ ਮਿਲਦੀ ਹੋਵੇ ਤਾਂ ਡੱਡੂ ਦਾ ਵਿਚਾਰਾ ਰਹਿੰਦਾ ਹੀ ਪਾਣੀ 'ਚ, ਉੱਤੇ ਹੁਣ ਨੂੰ ਮੁਕਤ ਹੋ ਜਾਣਾ ਚਾਹੀਦਾ ਸੀ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਸਤਿਗੁਰੂ ਜੀ ਕਹਿੰਦੇ ਇਸ਼ਨਾਨ ਕਰਕੇ ਆਪਣੇ ਗੁਰੂ ਦੇ ਮਨ ਧਿਆਨ ਲਾ। ਪਰ ਸਾਧ ਸੰਗਤ ਜੀ, ਉਹਨਾਂ ਲੋਕਾਂ ਨੇ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਉੱਤੇ ਇਹ ਐਕਟ ਲਾਇਆ ਵੀ ਇਹ ਗੰਗਾ ਦੇ ਵਿੱਚ ਇਸ਼ਨਾਨ ਕਰਦਾ, ਤੇ ਰਾਜਾ ਨਾਗਰਮਲ ਕਹਿੰਦਾ ਵੀ ਇਹਦਾ ਫੈਸਲਾ ਕਿਵੇਂ ਹੋਵੇ? ਕਹਿੰਦੇ ਜੀ ਗੰਗਾ ਆ ਰਹੀ ਹੈ ਚੜ੍ਹਦੇ ਵੱਲੀਓ ਤੇ ਸ਼ਿਵ ਦੇ ਵੱਲ ਨੂੰ ਜਾ ਰਹੀ ਹੈ। ਇਹ ਪੰਡਤਾਂ ਦਾ ਫੈਸਲਾ। ਕਹਿੰਦੇ ਅਸੀਂ ਚੜ੍ਹਦੇ ਬੰਨੀ ਇਸ਼ਨਾਨ ਕਰਿਆ ਕਰਾਂਗੇ ਤੇ ਰਵਿਦਾਸ ਹੈ ਜਿਹੜਾ ਸ਼ਿਵ ਦੇ ਬੰਨੀ ਨਹਾ ਲਿਆ ਕਰੇ। ਹੁਣ ਸਾਧ ਸੰਗਤ ਜੀਓ, ਉਸ ਗੱਲ ਦਾ ਫੈਸਲਾ ਹੋਣ ਲੱਗਿਆ। ਜਦੋਂ ਪੰਡਤਾਂ ਨੇ ਇਸ਼ਨਾਨ ਕੀਤਾ ਤੇ ਵਾਰੀ ਆਈ ਗੁਰੂ ਰਵਿਦਾਸ ਮਹਾਰਾਜ ਜੀ ਦੀ। ਉਹਨਾਂ ਨੇ ਆਪਣੇ ਮੁਬਾਰਕ ਚਰਨ ਗੰਗਾ ਦੇ ਵਿੱਚ ਪਾਏ, ਪਰ ਚਰਨ ਪਾਉਣ ਤੋਂ ਪਹਿਲਾਂ ਅਰਦਾਸ ਕੀਤੀ। ਕਿਹੜੀ ਅਰਦਾਸ ਕੀਤੀ? ਹਮ ਸਰ ਦੀਨ ਦਿਆਲ ਨਾ ਤੁਮ ਸਰ।
ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਮ ਬਲ ਬਲ ਜਾਓ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਪਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਐ ਮਾਲਕਾ ਕਿਰਪਾ ਕਰ, ਮੈਂ ਤੇ ਕਈ ਜਨਮਾਂ ਤੋਂ ਤੇਰੇ ਤੋਂ ਵਿਛੜਿਆ ਹੋਇਆ। ਸਤਿਗੁਰੂ ਜੀ ਨੇ ਆਪਣੇ ਜਦੋਂ ਮੁਬਾਰਕ ਚਰਨ ਪਾਏ, ਉਹ ਗੰਗਾ ਜਿਹੜੀ ਚੜ੍ਹਦੇ ਬੰਨਿਓ ਲਹਿੰਦੇ ਵੱਲ ਨੂੰ ਆ ਰਹੀ ਸੀ, ਜਦੋਂ ਗੁਰੂ ਸਾਹਿਬ ਨੇ ਲਹਿੰਦੇ ਵੱਲ ਇਸ਼ਨਾਨ ਕੀਤਾ, ਉਹ ਗੰਗਾ ਲਹਿੰਦੇ ਬੰਨਿਓ ਚੜ੍ਹਦੇ ਵੱਲ ਨੂੰ ਜਿਵੇਂ ਵਗ ਰਹੀ ਹੈ, ਜਿਵੇਂ ਸਤਿਗੁਰੂ ਜੀ ਦੇ ਚਰਨ ਪਰਸ ਰਹੀ ਹੈ। ਉਹਨਾਂ ਚੰਦ ਲਾਈਨਾਂ ਦਾ ਵੇਰਵਾ ਮੇਰੇ ਸਰੰਗੀ ਮਾਸਟਰ ਸਰਦਾਰ ਜਸਨ ਸਿੰਘ ਜੀ ਰਣੀਆ, ਢਾਡੀ ਲਖਵਿੰਦਰ ਸਿੰਘ ਜੀ ਬਾੜੇਵਾਲ, ਢਾਡੀ ਗੁਰਵਿੰਦਰ ਸਿੰਘ ਜਰਤੌਲੀ, ਜਰਤੌਲੀ ਵਾਲਾ ਢਾਡੀ ਜਥਾ ਉਸ ਸਮੇਂ ਦੀ ਵਾਰਤਾ ਹੈ, ਕਿਉਂ ਕਹੀ ਜਾ ਰਹੀ ਹੈ।
ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਬਾਬਾ ਜੀ ਰਵਿਦਾਸ ਗੁਰੂ ਨੇ ਰੱਬ ਦਾ ਨਾਮ ਧਿਆ ਕੇ, ਰੱਬ ਦਾ ਨਾਮ ਧਿਆ ਕੇ, ਆਖੇ ਆਖੇ ਮੈਂ ਹਲਦੀ ਲਾਇਆ ਕਰੀ ਨਹਾ ਕੇ, ਆਖ ਕੇ ਲਾਇਆ ਕਰੀ ਨਹਾ ਕੇ, ਰਾਤੀ ਮਕਾਨ ਹੋਏ ਬਣ ਗਿਆ ਤੀਰਥ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ।
ਵੇਖਣ ਲੱਗੇ ਚਾਰ ਚੁਫੇਰੇ, ਇਕੱਠੇ ਹੋ ਨਰ ਨਾਰੀ ਆਖਦੇ, ਇਕੱਠੇ ਹੋ ਨਰ ਨਾਰੀ। ਗੰਗਾ ਵੱਲ ਛੱਲ ਉਛਲ ਕੇ ਆਈ ਬਾਬੇ ਵੱਲ ਪਾਰੀ ਆਖਦੇ, ਆਈ ਬਾਬੇ ਵੱਲ ਪਾਰੀ। ਉਸੇ ਵੇਲੇ ਹੋਈ ਪਛਾਣ, ਬਣ ਕੇ ਜਲ ਗੰਗਾ। ਚੱਲ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚੱਲ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਕਹਿੰਦੇ ਰਵਿਦਾਸ ਗੁਰੂ ਨੂੰ ਇਹ ਭਗਤੀ ਵਿੱਚ ਪੂਰਾ ਆਖਦੇ, ਇਹ ਭਗਤੀ ਵਿੱਚ ਪੂਰਾ। ਭਗਤ ਡੋਲੇ ਹਾਰ ਗਏ, ਜਿੱਤ ਗਿਆ ਹੁਣ ਸੂਰਾ ਆਖਦੇ, ਜਿੱਤ ਗਿਆ ਹੁਣ ਸੂਰਾ। ਬੰਦੇ ਗੁੱਜਾ ਪਾਪ ਕਮਾਉਂਦੇ, ਆਖਰ ਹੋ ਗਿਆ ਨੰਗਾ। ਚੱਲ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚੱਲ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਰਾਜਾ ਮੈਂ ਤੁਰ ਬਲ ਕੇ ਬੰਦੋ, ਹੁਣ ਇਹ ਕਿੱਪਰ ਨਾਵੇ ਆਖਦੇ, ਹੁਣ ਇਹ ਕਿੱਪਰ ਨਹਾਵੇ। ਇੱਕ ਪਾਸੇ ਪਾਣੀ ਹੁਣ ਤਾਂ ਚੜ੍ਹਦੇ ਵੱਲ ਨੂੰ ਜਾਵੇ ਆਖਦੇ, ਚੜ੍ਹਦੇ ਵੱਲ ਨੂੰ ਜਾਵੇ। ਗੰਗਾ ਏ ਹੁਕਮ ਚ ਚੱਲਦੀ ਇਹ ਹੈ ਹਰੀ ਹਰ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਗੁਰਦਾਸ ਦੇ ਸੇਵਕ ਆਖਣ ਲੱਗ ਪਏ, ਹੋ ਗਏ ਦੂਰ ਭੁਲੇਖੇ ਆਖਦੇ, ਹੋ ਗਏ ਦੂਰ ਭੁਲੇਖੇ। ਬਹੁਤ ਜਨਮ ਵਿਛੜੇ ਦੇ ਬਾਬਾ, ਚਰਨ ਤੁਹਾਰੇ ਲੇਖੇ ਆਖਦੇ, ਚਰਨ ਤੁਹਾਰੇ ਲੇਖੇ। ਸਗਲਾ ਦੁੱਖ ਪਹਾੜ ਝਾੜਿਆ, ਲੋਕਾਂ ਤੇ ਰੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ। ਚਰਨ ਪਰਸ ਰਵਿਦਾਸ ਗੁਰੂ ਦੇ, ਪੁੱਠੀ ਵਗ ਪਈ ਗੰਗਾ।